ਅਗਸਤ 2024 ਦਾ ਉਹ ਦਿਨ ਜਦੋਂ ਸਾਰੇ ਭਾਰਤ ਦੀਆਂ ਨਜ਼ਰਾਂ ਪੈਰਿਸ ਦੇ ਵਿੱਚ ਹੋ ਰਹੀਆਂ ਓਲੰਪਿਕ ਖੇਡਾਂ ਦੇ ਵੱਲ ਸੀ। ਬਹੁਤ ਸਾਰੇ ਮੈਡਲ ਖਿਡਾਰੀਆਂ ਨੇ ਆਪਣੇ ਦੇਸ਼ ਦੀ ਝੋਲੀ ਪਾਏ, ਪਰ ਇੱਕ ਉਹ ਮੈਡਲ ਜਿਸ ਦਾ ਭਾਰਤੀਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਮੈਡਲ ਤਾਂ ਨਹੀਂ ਆਇਆ, ਪਰ ਇਸ ਮੈਡਲ ਨੇ ਦੇਸ਼ ਦੀ ਸਿਆਸੀ ਹਵਾ ਤੇ ਬਹੁਤ ਵੱਡਾ ਅਸਰ ਛੱਡਿਆ। ਸਤਿ ਸ੍ਰੀ ਅਕਾਲ, ਮੈਂ ਮਨਪ੍ਰੀਤ ਰਾਮਣਵਾਸ ਤੇ ਤੁਸੀਂ ਦੇਖ ਰਹੇ ਹੋ B Social. ਤੁਹਾਨੂੰ ਇਹ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੈਂ ਕਿਸ ਮੈਡਲ ਦੀ ਗੱਲ ਕਰਨ ਜਾ ਰਿਹਾ, ਪਰ ਇਹ ਮੈਡਲ ਦੀ ਗੱਲ ਅੱਜ ਫੇਰ ਦੁਬਾਰਾ ਕਿਉਂ? ਇਹ ਸਵਾਲ ਤਾਂ ਤੁਹਾਡੇ ਦਿਮਾਗ 'ਚ ਜ਼ਰੂਰ ਹੋਵੇਗਾ। ਚਲੋ ਇਸ ਸਵਾਲ ਦਾ ਜਵਾਬ ਵੀ ਜ਼ਰੂਰ ਦੇਵਾਂਗੇ, ਪਰ ਉਸ ਤੋਂ ਪਹਿਲਾਂ ਦੇਸ਼ ਦੀ ਝੋਲੀ ਅਨੇਕਾਂ ਗੋਲਡ, ਸਿਲਵਰ ਅਤੇ ਬ੍ਰਾਊਨ ਮੈਡਲ ਪਾਉਣ ਵਾਲੀ ਪਹਿਲਵਾਨ Vinesh Phogat ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। Vinesh Phogat ਦਾ ਜਨਮ 25 ਅਗਸਤ 1994 ਨੂੰ Haryana ਦੇ ਭਵਾਨੀ ਜ਼ਿਲ੍ਹੇ ਦੇ ਪਿੰਡ ਬਲਾਲੀ ਦੇ ਉਸ ਘਰ ਵਿੱਚ ਹੋਇਆ, ਜਿਸ ਘਰ ਵਿੱਚ ਪਹਿਲਵਾਨੀ ਦਾ ਜਨੂੰਨ ਸਾਰੇ ਟੱਬਰ ਦੇ ਸਿਰ ਚੜ੍ਹ ਬੋਲਦਾ ਸੀ। ਵਿਨੇਸ਼ ਦਾ ਦਾਦਾ ਮਾਨ ਸਿੰਘ ਵੀ ਚੋਟੀ ਦਾ ਪਹਿਲਵਾਨ ਸੀ। ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਇਸ ਟੱਬਰ ਦੇ ਵਿੱਚ ਕੋਈ ਪਹਿਲਵਾਨ ਪੈਦਾ ਨਾ ਹੋਵੇ? ਮਾਨ ਸਿੰਘ ਦੇ ਦੋ ਪੁੱਤਰ ਰਾਜਪਾਲ ਫੋਗਾਟ ਅਤੇ ਮਹਾਵੀਰ ਫੋਗਾਟ ਸਨ, ਜਿਨ੍ਹਾਂ ਵਿੱਚੋਂ ਰਾਜਪਾਲ ਫੋਗਾਟ ਜਾਣੀ ਕਿ Vinesh Phogat ਦੇ ਪਿਤਾ ਦੀ ਜਵਾਨੀ ਪਹਿਰੇ ਮੌਤ ਹੋ ਗਈ। ਫਿਰ Vinesh Phogat ਅਤੇ ਉਸ ਦੀ ਛੋਟੀ ਭੈਣ ਪ੍ਰਿਯੰਕਾ ਫੋਗਾਟ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਫਿਰ ਵਿਨੇਸ਼ ਦੇ ਤਾਏ ਮਹਾਵੀਰ ਫੋਗਾਟ ਦੇ ਸਿਰ ਤੇ ਆਣ ਪਈ। ਮਹਾਵੀਰ ਫੋਗਾਟ ਚੋਟੀ ਦਾ ਪਹਿਲਵਾਨ ਹੋਣ ਕਰਕੇ ਉਸ ਨੂੰ ਦਰੋਣਾਚਾਰੀਆ ਅਵਾਰਡ ਵੀ ਮਿਲਿਆ। ਮਹਾਵੀਰ ਫੋਗਾਟ ਦੇ ਆਪਣੇ ਚਾਰ ਧੀਆਂ ਗੀਤਾ, ਬਬੀਤਾ, ਰੀਤੂ ਅਤੇ ਸੰਗੀਤਾ ਹਨ, ਜੋ ਕਿ ਸਾਰੀਆਂ ਹੀ ਪਹਿਲਵਾਨ ਹਨ। ਇਸ ਟੱਬਰ ਦੇ ਪਹਿਲਵਾਨਾਂ ਦੀ ਇੰਨੀ ਤੂਤੀ ਬੋਲੀ ਕਿ ਇਸ ਪਰਿਵਾਰ ਦੀਆਂ ਦੋ ਪਹਿਲਵਾਨਾਂ ਬਬੀਤਾ ਅਤੇ ਗੀਤਾ ਤੇ ਅਮੀਰ ਖਾਨ ਨੇ ਫਿਲਮ ਬਣਾਈ, ਜਿਸ ਦਾ ਨਾਮ ਸੀ ਦੰਗਲ। Vinesh Phogat ਦੇ ਪਿਤਾ ਦੀ ਜਦੋਂ ਮੌਤ ਹੋਈ ਤਾਂ Vinesh Phogat ਦੀ ਉਮਰ ਸਿਰਫ 9 ਸਾਲ ਦੀ ਸੀ ਤੇ ਉਹ Vinesh Phogat ਦੀ ਜ਼ਿੰਦਗੀ ਦਾ ਪਹਿਲਾ ਦੰਗਲ ਸੀ। ਜਿੱਥੇ ਮਹਾਵੀਰ ਫੋਗਾਟ ਨੇ ਪਹਿਲਵਾਨੀ ਦੇ ਦਾਅ ਪੇਚ ਦੱਸੇ, ਉੱਥੇ ਹੀ Vinesh Phogat ਆਖਦੀ ਹੈ ਕਿ ਮੇਰੀ ਮਾਂ ਬਹੁਤ ਸਿਰੜੀ ਸੀ, ਉਸਨੇ ਕਦੇ ਵੀ ਸਾਨੂੰ ਡੋਲਣ ਨਾ ਦਿੱਤਾ। ਵਿਨੇਸ਼ ਅਤੇ ਉਸ ਦੀਆਂ ਭੈਣਾਂ ਨੂੰ ਮਹਾਵੀਰ ਫੋਗਾਟ ਨੇ ਟ੍ਰੇਨਿੰਗ ਉਦੋਂ ਦੇਣੀ ਸ਼ੁਰੂ ਕੀਤੀ ਜਦੋਂ ਵੇਟ ਲਿਫਟਰ ਕਰਨਮ ਮਲੇਸ਼ਵਰੀ ਜਦੋਂ 2000 ਦੇ ਵਿੱਚ ਓਲੰਪਿਕ ਤਗਮਾ ਜਿੱਤਣ ਵਾਲੀ ਪਹਿਲੀ ਭਾਰਤੀ ਔਰਤ ਬਣੀ। ਮਹਾਵੀਰ ਫੋਗਾਟ ਨੂੰ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ, ਪਰ ਮਹਾਵੀਰ ਨੇ ਕਦੇ ਵੀ ਆਪਣੇ ਆਪ ਤੇ ਸਵਾਲ ਭਾਰੀ ਨਾ ਹੋਣ ਦਿੱਤੇ। ਇਸ ਗੱਲ ਦਾ ਨਤੀਜਾ ਰਿਹਾ ਕਿ ਇਸ ਟੱਬਰ ਦੀਆਂ ਧੀਆਂ ਨੇ ਦੇਸ਼ ਦੀ ਝੋਲੀ ਅਨੇਕਾਂ ਹੀ ਮੈਡਲ ਪਾਏ। Vinesh Phogat ਦਾ ਵਿਆਹ 13 ਦਸੰਬਰ 2018 ਨੂੰ wrestler ਸੋਮਵੀਰ ਰਾਠੀ ਦੇ ਨਾਲ ਹੋਇਆ। ਇਹ ਭਾਰਤੀ ਰੇਲਵੇ ਦੇ ਵਿੱਚ ਦੋਨੋਂ ਨੌਕਰੀ ਕਰਦੇ ਸਨ ਤੇ ਉੱਥੋਂ ਹੀ ਦੋਨੋਂ ਸੰਪਰਕ ਦੇ ਵਿੱਚ ਆਏ। Vinesh Phogat ਦੀ ਚਰਚਾ ਅੱਜ ਦੁਬਾਰਾ ਇਸ ਕਰਕੇ ਕਰਨੀ ਪਈ ਕਿਉਂਕਿ ਉਹ Haryana ਦੇ ਜ਼ਿਲ੍ਹਾ ਜੀਂਦ ਦੇ ਵਿਧਾਨ ਸਭਾ ਹਲਕਾ ਜੁਲਾਨਾ ਤੋਂ ਕਾਂਗਰਸ ਪਾਰਟੀ ਦੀ ਟਿਕਟ ਤੋਂ ਚੋਣ ਲੜ ਰਹੀ ਹੈ। Vinesh Phogat ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਏ, ਪਰ Vinesh Phogat ਅਤੇ ਉਸ ਦੇ ਕਈ ਸਾਥੀ ਪਹਿਲਵਾਨਾਂ ਦੀ ਜ਼ਿੰਦਗੀ 'ਚ ਉਹ ਸਭ ਤੋਂ ਮਾੜਾ ਸਮਾਂ ਰਿਹਾ ਜਦੋਂ ਉਹਨਾਂ ਨੂੰ ਆਪਣੇ ਹੀ ਭਾਰਤੀ ਪਹਿਲਵਾਨ ਕੁਸ਼ਤੀ ਫੈਡਰੇਸ਼ਨ ਆਫ ਇੰਡੀਆ ਦੇ ਮੁਖੀ Brij ਭੂਸ਼ਣ ਦੇ ਖਿਲਾਫ ਜੰਤਰ ਮੰਤਰ ਤੇ ਧਰਨਾ ਸ਼ੁਰੂ ਕਰਨਾ ਪਿਆ। ਉਸ ਸਮੇਂ Vinesh Phogat ਅਤੇ ਉਸਦੇ ਸਾਥੀ ਪਹਿਲਵਾਨਾਂ ਨੇ ਪੂਰੇ ਦੇਸ਼ ਦੀਆਂ ਨਜ਼ਰਾਂ ਆਪਣੇ ਵੱਲ ਖਿੱਚੀਆਂ। ਉਸ ਮਾਮਲੇ 'ਚ Vinesh Phogat ਤੇ ਉਸਦੇ ਸਾਥੀ ਪਹਿਲਵਾਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਚੱਲੇ ਹੋਏ ਕਾਰਤੂਸ ਦੱਸਿਆ। ਉਹ ਮਾਮਲਾ ਤਾਂ ਹਲੇ ਕੋਰਟ ਦੇ ਵਿੱਚ ਸੁਣਵਾਈ ਦੇ ਅਧੀਨ ਹੈ, ਪਰ ਚੱਲੇ ਹੋਏ ਕਾਰਤੂਸ ਦਾ ਜਵਾਬ Vinesh Phogat ਨੇ ਪੈਰਿਸ ਓਲੰਪਿਕ 2024 ਦੇ ਵਿੱਚ ਕਈ ਚੋਟੀ ਦੇ ਪਹਿਲਵਾਨਾਂ ਨੂੰ ਹਰਾ ਕੇ ਫਾਈਨਲ ਵਿੱਚ ਥਾਂ ਬਣਾਈ। ਪਰ ਬਦਕਿਸਮਤੀ ਰਹੀ ਕਿ Vinesh Phogat ਦਾ 100 ਗ੍ਰਾਮ ਵਜ਼ਨ ਵੱਧ ਜਾਣ ਕਰਕੇ ਉਹ ਫਾਈਨਲ ਨਾ ਖੇਡ ਸਕੀ, ਤਾਂ ਪੂਰੇ ਦੇਸ਼ ਦੇ ਲੋਕਾਂ ਦੀਆਂ ਅੱਖਾਂ ਨਮ ਹੋਈਆਂ। ਇਸ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਮੋਦੀ ਸਰਕਾਰ ਤੇ ਵੀ ਖੜ੍ਹੇ ਹੋਏ। ਓਲੰਪਿਕ ਦੇ ਵਿੱਚ ਭਾਵੇਂ ਮੈਡਲ ਤਾਂ ਨਹੀਂ ਲੈ ਕੇ ਆ ਸਕੀ, ਪਰ ਉਸ ਨੂੰ ਦੇਸ਼ ਦੇ ਲੋਕਾਂ ਨੇ ਮਨਾਂ ਮੂੰਹੀਂ ਪਿਆਰ ਦਿੱਤਾ। ਹੁਣ ਸਵਾਲ ਇਹ ਹੈ ਕਿ Vinesh Phogat ਰਾਜਨੀਤੀ ਵੱਲ ਕਿਉਂ ਆਈ? ਇਸ ਤੇ Vinesh Phogat ਕਈ ਕਾਰਨ ਦੱਸਦੀ ਹੈ। ਉਸ ਦਾ ਕਹਿਣਾ ਹੈ ਕਿ ਮੇਰਾ ਮਾੜੇ ਸਮੇਂ ਦੇ ਵਿੱਚ ਕਾਂਗਰਸ ਨੇ ਸਾਥ ਦਿੱਤਾ ਹੈ ਤੇ ਨਾਲ ਉਹ ਇਹ ਵੀ ਆਖਦੀ ਹੈ ਕਿ ਮੈਂ ਤਾਂ ਇਹ ਨਹੀਂ ਕਰ ਸਕੀ, ਪਰ ਮੈਂ ਹੋਰਨਾਂ ਲਈ ਮੌਕਾ ਬਣਨਾ ਚਾਹੁੰਦੀ ਹਾਂ। ਕਾਂਗਰਸ ਵਿੱਚ Bajrang Punia ਅਤੇ Vinesh Phogat ਜਦੋਂ ਕਾਂਗਰਸ ਵਿੱਚ ਸ਼ਾਮਲ ਹੋਏ ਤਾਂ ਭਾਜਪਾ ਵੱਲੋਂ ਇਹ ਕਿਹਾ ਗਿਆ ਕਿ ਇਹ ਸਭ ਕਾਂਗਰਸ ਦਾ ਪਹਿਲਾਂ ਹੀ ਪਲਾਨ ਸੀ। ਪਰ ਵਿਨੇਸ਼ ਇਸ ਤੇ ਆਖਦੀ ਹੈ ਕਿ ਮੈਨੂੰ ਕੋਈ ਪਰਵਾਹ ਨਹੀਂ, ਭਾਜਪਾ ਜੋ ਵੀ ਕਹਿ ਰਹੀ ਹੈ ਇਹ ਤਾਂ ਪਹਿਲਾਂ ਵੀ ਬਹੁਤ ਕੁਝ ਬੋਲਦੇ ਨੇ। ਹੁਣ ਗੱਲ ਕਰਦੇ ਹਾਂ ਕਿ Vinesh Phogat ਦੇ ਲਈ ਚੋਣ ਜਿੱਤਣੀ ਕਿੰਨੀ ਕੁ ਸੌਖੀ ਹੋਵੇਗੀ। ਜੇਕਰ ਇਸ ਹਲਕੇ ਦੀ ਮੈਂ ਗੱਲ ਕਰ ਲਵਾਂ ਤਾਂ ਬਿਲਕੁਲ ਪੇਂਡੂ ਹਲਕਾ ਹੋਣ ਦੇ ਨਾਲ ਨਾਲ ਇਸ ਹਲਕੇ ਦੇ ਵਿੱਚ ਜਾਟ ਵੋਟ ਬੈਂਕ ਦਾ ਵੀ ਵੱਡਾ ਆਧਾਰ ਮੰਨਿਆ ਜਾਂਦਾ ਹੈ, ਜੋ ਕਿ ਵਿਨੇਸ਼ ਦੇ ਲਈ ਲਾਹੇਵੰਦ ਹੋਵੇਗਾ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਇਸ ਹਲਕੇ ਤੋਂ ਕਾਂਗਰਸ ਨੂੰ 2009, 2014, 2019 ਤੋਂ ਲਗਾਤਾਰ ਹਾਰ ਦਾ ਮੂੰਹ ਦੇਖਣਾ ਪਿਆ। ਇਸ ਹਲਕੇ ਤੇ bjp ਦਾ ਦਬਦਬਾ ਰਿਹਾ ਅਤੇ ਕਦੇ ਇਸ ਹਲਕੇ ਤੇ ਇਨੈਲੋ ਦਾ ਆਪਣਾ ਇੱਕ ਰੁਤਬਾ ਰਿਹਾ। ਇਸ ਗੱਲ ਦਾ ਵੀ ਹੈ ਕਿ ਇਸ ਹਲਕੇ ਤੇ ਹੁਣ ਮੁਕਾਬਲਾ ਸਖਤ ਹੁੰਦਾ ਦਿਖਾਈ ਦਿੰਦਾ ਹੈ, ਕਿਉਂਕਿ Vinesh Phogat ਦੇ ਮੁਕਾਬਲੇ ਭਾਜਪਾ ਤੋਂ ਕੈਪਟਨ ਜੋਗੇਸ਼ ਬੈਰਾਗੀ, bjp ਤੋਂ ਅਮਰਜੀਤ ਸਿੰਘ ਢਾਂਡਾ ਜਿਹੜੇ ਕਿ ਮੌਜੂਦਾ ਵਿਧਾਇਕ ਨੇ, ਪਿਛਲੀ ਜਿਹੜੀਆਂ ਵਿਧਾਨ ਸਭਾ ਚੋਣਾਂ 2019 ਹੋਈਆਂ ਉਸ ਦੇ ਵਿੱਚ ਚੰਗੀ ਵੋਟ ਲੈ ਕੇ ਉਹ ਵਿਧਾਇਕ ਬਣੇ। ਆਪ ਤੋਂ ਸਾਬਕਾ wrestler ਕਵਿਤਾ ਦਲਾਲ ਚੋਣ ਮੈਦਾਨ ਦੇ ਵਿੱਚ ਆ। Vinesh Phogat ਦੇ ਤਾਇਆ ਅਤੇ ਕੋਚ ਮਹਾਵੀਰ ਫੋਗਾਟ ਨੇ ਚੋਣ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹਾਲੇ Vinesh Phogat ਨੂੰ ਖੇਡ ਦੇ ਵੱਲ ਧਿਆਨ ਦੇਣਾ ਚਾਹੀਦਾ ਸੀ, ਪਰ ਵਿਨੇਸ਼ ਨੇ ਕਿਹਾ, ਮੈਂ ਜੋ ਕਰਦੀ ਹਾਂ ਮੈਂ ਖੁਦ ਸੋਚਦੀ ਹਾਂ, ਮੈਂ ਕੀ ਕਰਨਾ ਹੈ ਕੀ ਨਹੀਂ ਕਰਨਾ ਇਹ ਮੇਰਾ ਖੁਦ ਦਾ ਫੈਸਲਾ ਹੁੰਦਾ ਹੈ। Vinesh Phogat ਦੀ ਸਿਆਸਤ ਦੇ ਵਿੱਚ ਨਵੀਂ-ਨਵੀਂ ਐਂਟਰੀ ਹੋਈ ਹੈ। ਇਸ ਐਂਟਰੀ ਨੂੰ ਲੈ ਕੇ ਜਿੱਥੇ ਪੂਰੇ ਹਰਿਆਣੇ ਤੇ ਨਜ਼ਰਾਂ ਪੂਰੇ ਦੇਸ਼ ਦੀਆਂ ਬਣੀਆਂ ਹੋਈਆਂ, ਉੱਥੇ ਹੀ ਜੇਕਰ Haryana ਵਿਧਾਨ ਸਭਾ ਦੀ ਗੱਲ ਕਰ ਲਈਏ ਤਾਂ Haryana ਦੀਆਂ ਜਿਹੜੀਆਂ ਚੋਣਾਂ ਨੇ ਉਹ ਕਿਤੇ ਨਾ ਕਿਤੇ ਦਿਲਚਸਪ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਇਹਦੇ ਬਹੁਤ ਸਾਰੇ ਕਾਰਨ ਨੇ।
ਲਗਾਤਾਰ ਦੋ ਸੱਤਾ ਦੇ ਉੱਤੇ ਕਾਬਜ ਹੈ bjp ਔਰ ਮਨੋਹਰ ਲਾਲ ਖੱਟਰ ਜਿਹੜੇ ਸੀ, ਉਸ ਤੋਂ ਬਾਅਦ ਨਾਇਬ ਸੈਣੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਥੋੜ੍ਹੇ ਸਮੇਂ ਦੇ ਲਈ, ਔਰ ਨਾਲ ਦੀ ਨਾਲ ਇਸ Haryana ਏ ਦੇ ਵਿੱਚ ਖੇਤਰੀ ਪਾਰਟੀਆਂ ਦਾ ਇੱਕ ਪਾਸੇ ਤੇ ਹੋਣਾ, ਦੁਸ਼ਯੰਤ ਚੌਟਾਲੇ ਦੀ ਪਾਰਟੀ ਦੀ ਉਸ ਤਰ੍ਹਾਂ ਦੀ ਐਂਟਰੀ ਨਾ ਹੋਣਾ, ਸਵਾਲ ਤਾਂ ਕਈ ਨੇ, ਪਰ ਇਸ ਵਾਰ ਕਿਸਾਨੀ ਅੰਦੋਲਨ ਦਾ ਵੱਡਾ ਅਸਰ ਵੀ Haryana ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਜਦੋਂ Vinesh Phogat ਓਲੰਪਿਕ ਤੋਂ ਵਾਪਸ ਆਈ, ਜਾਣੀ ਕਿ ਉਹਨਾਂ ਦਾ ਏਅਰਪੋਰਟ ਦੇ ਉੱਤੇ ਸਵਾਗਤ ਕਾਂਗਰਸ ਪਾਰਟੀ ਦੇ ਹੁੱਡਾ ਪਰਿਵਾਰ ਦੇ ਵੱਲੋਂ ਕੀਤਾ ਗਿਆ ਔਰ ਵੱਡਾ ਹਜੂਮ ਸੀ ਜਿਹੜਾ, ਉਸੇ ਸਮੇਂ ਇਹ ਤੈਅ ਹੋਇਆ ਕਿ Vinesh Phogat ਦੀ ਐਂਟਰੀ ਕਾਂਗਰਸ ਦੇ ਵਿੱਚ ਹੋ ਸਕਦੀ ਹੈ। ਅਖੀਰ ਤੇ ਗੱਲ ਇਹ ਵੀ ਹੈ ਕਿ ਚਰਚਾਵਾਂ Vinesh Phogat ਦੇ ਬਾਰੇ ਇਹ ਨੇ ਕਿ ਜੇਕਰ Vinesh Phogat ਜਿੱਤ ਦਰਜ ਕਰਦੀ ਆ, ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ, ਤਾਂ Vinesh Phogat ਨੂੰ ਖੇਡ ਮੰਤਰੀ ਬਣਾਇਆ ਜਾ ਸਕਦਾ ਹੈ। ਜਦੋਂ ਹੀ ਉਹਨਾਂ ਨੂੰ ਇਸ ਗੱਲ ਦੇ ਉੱਤੇ ਸਵਾਲ ਕੀਤਾ ਗਿਆ ਕਿ ਤੁਹਾਨੂੰ ਖੇਡ ਮੰਤਰੀ ਬਣਾਇਆ ਜਾ ਸਕਦਾ, Vinesh Phogat ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਨਹੀਂ ਸੋਚਦੀ, ਜੋ ਹੋਵੇਗਾ, ਜੋ ਪਰਮਾਤਮਾ ਦੇਵੇਗਾ, ਉਹ ਮੈਨੂੰ ਸਵੀਕਾਰ ਹੋਵੇਗਾ ਔਰ ਮੈਂ ਜਿੱਥੇ ਵੀ ਹੋਵਾਂਗੀ ਇਮਾਨਦਾਰੀ ਦੇ ਨਾਲ ਕੰਮ ਕਰਾਂਗੀ। ਉਹਨਾਂ ਨੇ ਸਿਆਸਤ ਦੇ ਬਾਰੇ ਇੱਕ ਦਿਲਚਸਪ ਗੱਲ ਇਹ ਵੀ ਕਹੀ ਹੈ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਕੀ ਕਰ ਰਿਹਾ, ਪਰ ਮੈਂ ਆਪਣੇ ਆਪ 'ਤੇ ਇਮਾਨਦਾਰੀ ਰੱਖਾਂਗੀ ਤੇ ਆਪਣੀ ਛਵੀ ਨੂੰ ਸਾਫ਼ ਤੇ ਸੁਥਰੀ ਰੱਖਣ ਦੀ ਕੋਸ਼ਿਸ਼ ਕਰਾਂਗੀ। Vinesh Phogat ਦੀ ਸਿਆਸਤ ਦੇ ਵਿੱਚ ਐਂਟਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਨਾ। ਹੁਣ ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।